ਸਰੀਆ ਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜ੍ਹਾਈ ਪਤਾ ਮੰਗ ਐਡ ਪੋਲੀ ਆਪਣੀਆਂ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਇੱਕ ਵਾਰ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਦੋਸਤੋ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਕਿਉਂਕਿ ਸਾਡਾ ਕੰਮ ਆ ਸਿਰਫ ਰਿਸ਼ਤੇ ਦੀ ਐਡ ਪਾਉਣਾ ਤੇ ਸਾਡੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਜੋ ਵੀ ਰਿਸ਼ਤਾ ਪਸੰਦ ਆਉਂਦਾ ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਰਿਸ਼ਤੇ ਦੀ ਗੱਲਬਾਤ ਅੱਗੇ ਕਰ ਸਕਦੇ ਹੋ ਇਹ ਆ우 ਜੀ ਨੋਟ ਕਰੀਏ ਅੱਜ ਦੇ ਸਿਰਫ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਕੌਰ ਜਨਮ 1995 ਕੱਦ 5 ਫੁੱਟ 4 ਇੰਚ ਕਾਸਟ ਜਰਸੀ ਦਾ ਪਤਾ ਕਰਨਾਲ ਹਰਿਆਣਾ ਪੜਾਈ ਪਲੱਸ 2 ਜ਼ਮੀਨ 10 ਕਿੱਲੇ ਆ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਹੈ ਦੋ ਭਰਾ ਨੇ ਦੋਨੋਂ ਕੈਨੇਡਾ ਪੀਆਰ ਨੇ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਸਪੇਨ ਕੰਟਰੀ ਵਿੱਚ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸਪੇਨ ਪੀਆਰ ਲੜਕਾ ਚਾਹੀਦਾ ਹੋਰ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਆ ਮੈਰਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ अगला रिश्ता नोट करो जी नाम कौर जन्म 22 जून 2005 कद 5 फुट 4 इंच कास्ट जटसी गोत्र कैले पढ़ाई प्लस 2 पता मोगा परिवार ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟੀ ਭੈਣ ਭਰਾ ਕੋਈ ਨਹੀਂ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਲੜਕੀ ਕੈਨੇਡਾ ਵਿੱਚ ਰਹਿੰਦੀ ਹੈ ਸਟੱਡੀ ਕਰਦੀ ਹੈ ਮੰਗਰ ਨੂੰ ਵਧੀਆ ਜਰਸੀ ਪਰਿਵਾਰ ਤੋਂ ਨਸ਼ਾ ਰਹਿਤ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਪੀਆਰ ਹੋਵੇ ਮੈਰਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 18 ਤੇ 1995 ਕੱਦ 5 ਫੁੱਟ 4 ਇੰਚ ਕਾਸਟ ਜਰਸੀ ਗੋਥ ਸਮਰਾ ਪੜਾਈ ਬੀਐਸਸੀ ਨਰਸਿੰਗ ਪਤਾ ਤਰਨਤਨ ਸਾਹਿਬ ਪਰਿਵਾਰ ਵਿੱਚ ਪਿਤਾ ਗੈਸਟਡ ਅਧਿਕਾਰੀ ਨੇ ਮਾਤਾ ਹਾਊਸ ਵਾਈਫ ਨੇ ਕਪਰਾ ਬ੍ਰੈਂਪਟਨ ਕੈਨੇਡਾ ਵਰਕ ਪਰਮਿਟ ਤੇ ਇੱਕ ਭੈਣ ਕੈਨੇਡਾ ਪੀਆਰ ਹੈ ਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰੈਂਪਟਨ ਰਹਿੰਦੀ ਹੈ ਮੰਗ ਰਣ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਤੋਂ ਹੋਵੇ ਭਾਵੇਂ ਪੰਜਾਬ ਤੋਂ ਹੋਵੇ ਲੜਕੇ ਦੀ ਪੜ੍ਹਾਈ ਗ੍ਰੈਜੂਏਟ ਹੋਵੇ ਲੜਕੇ ਨੂੰ 12 ਕਿੱਲੇ ਜ਼ਮੀਨ ਆਉਂਦੀ ਹੋਵੇ ਮੈਰਜਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਨੰਬਰ ਦਿੱਤੇ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸਟ ਸਿੱਖ ਐਸੀ ਪਤਾ ਪਟਿਆਲਾ ਪੜਾਈ ਸਿੰਪਲ ਗ੍ਰੈਜੂਏਸ਼ਨ ਪਲੱਸ 10 ਨੋ ਜੌਬ ਗਵਰਨਮੈਂਟ এমਪਲੋਏ ਇਨ ਐਕਸਾਈਜ਼ ਡਿਪਾਰਟਮੈਂਟ 2016 ਤੋਂ ਨੇ ਹੈ ਸੈਲਰੀ 60000 ਲੜਕੀ ਸੋਹਣੀ ਸੁਨੱਖੀ ਅਤੇ ਰੰਗ ਸਾਫ਼ ਹੈ ਮਾਂਗਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਲੜਕਾ ਚਾਹੀਦਾ ਲੜਕਾ ਭਾਵੇਂ ਸਰਦਾਰ ਹੋਵੇ ਜੋ ਕਟਿੰਗ ਵਾਲਾ ਹੋਵੇ ਲੜਕਾ ਪਟਿਆਲੇ ਤੋਂ ਹੀ ਹੋਵੇ ਗਵਰਨਮੈਂਟ ਜੋਬ ਕਰਦਾ ਹੋਵੇ ਇਹਨਾਂ ਨੂੰ ਸਿੱਖ ਰਾਜਪੂਜਾ ਰਵਿਦਾਸ ਸਿੱਖ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਰੋਟ ਕਰੋ ਜੀ ਨਾਮ ਕੌਰ ਵੈਸ਼ਨੂ ਲੜਕੀ ਜਨਮ 1993 ਕੱਦ 5.4 ਫੁੱਟ 8 ਇੰਚ ਕਾਸਟ ਜੱਰਸੀ ਕੂਤ ਬਰਾੜ ਪੜਾਈ ਬੀ.ਟੈਕ ਸੀ ਐਸ ਹੁਣ ਐਮ ਬੀਏ ਯੂਨੀਵਰਸਿਟੀ ਵੈਨਕੂਵਰ ਤੋਂ ਕਰ ਰਹੀ ਹੈ ਲੜਕੀ ਦਾ ਪ੍ਰਵਾਦ ਯੂ ਐਸ ਏ ਪੀ ਆਰ ਹੈ ਇੱਕ ਭੈਣ ਇੱਕ ਭਰਾ ਹੈ ਜਦਦੀ ਸ਼ਹਿਰ ਫਰੀਦਕੋਟਾ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਯੂ ਐਸ ਏ ਦਾ 10 ਸਾਲ ਦਾ ਬਿਸਟਰ ਵੀਜ਼ਾ ਵਿਕੋਲ ਹੈ ਲੜਕੀ ਸੋਣੀ ਸੁਨੱਖੀ ਹੈ ਮੰਗਿਆ ਇਹਨਾਂ ਨੂੰ ਵਧੀਆ ਵੈਸ਼ਨ ਨੂੰ ਪੜਿਆ ਲਿਖਿਆ ਜ਼ਮੀਨ ਵਾਲਾ ਯੂ ਐਸ ਏ ਕੈਨੇਡਾ ਸਿਟੀਜ਼ਨ ਪੀ ਆਰ ਵੈਸ਼ਨ ਨੂੰ ਲੜਕਾ ਚਾਹੀਦਾ ਸਿਆਟਲ ਬੈਲਗੇਮ ਯੂ ਐਸ ਏ ਜਾਂ ਸਰੀ ਵੈਨਕੂਵਰ ਆਫਟਰਸਕੋਰ ਦੇ ਨੇੜੇ ਤੋਂ ਵੀ ਲੜਕਾ ਵਟਸਐਪ ਨੰਬਰ ਪਰਵਾਦ ਦੇ ਦਿੱਤੇ ਨੇ ਜੀ ਤੁਸੀਂ ਵਧੀਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਉੱਨੀ ਸੌ ਬਾਨਵੇਂ ਕੱਦ ਪੰਜ ਫੁੱਟ ਤਿੰਨ ਇੰਚ ਕਾਸਟ ਸਿੱਖ ਐਸ ਸੀ ਪਤਾ ਪਟਿਆਲਾ ਪੜ੍ਹਾਈ ਸਿੰਪਲ ਗ੍ਰੈਜੂਏਸ਼ਨ ਪਲੱਸ ਸਟੈਨੋ ਜੋਬ ਗੌਰਮੈਂਟ ਇੰਪਲੋਈ ਇਨ ਐਕਸਾਈਜ ਡਿਪਾਰਟਮੈਂਟ ਦੋ ਹਜ਼ਾਰ ਸੋਲ੍ਹਾਂ ਤੋਂ ਸੈਲਰੀ ਸੱਠ ਹਜ਼ਾਰ ਲੜਕੀ ਸੋਹਣੀ ਸੁਨੱਖੀ ਹੈ ਅਤੇ ਰੰਗ ਸਾਫ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਲੜਕਾ ਭਾਵੇਂ ਸਰਦਾਰ ਹੋਵੇ ਜਾਂ ਕਟਿੰਗ ਵਾਲਾ ਹੋਵੇ ਲੜਕਾ ਪਟਿਆਲੇ ਤੋਂ ਹੀ ਹੋਵੇ ਗਵਰਨਮੈਂਟ ਜੌਬ ਕਰਦਾ ਹੋਵੇ ਇਹਨਾਂ ਨੂੰ ਸਿੱਖ ਰਾਜਪੂਜਾ ਰਵਿਦਾਸ ਸੀ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੌਰ ਜਰਸੀਖਤਾ ਲਿਵਰ ਲੜਕੀ ਉਮਰ 32 ਸਾਲ ਕੱਦ 5 ਫੁੱਟ 5 ਇੰਚ ਪੜ੍ਹਾਈ ਬੀਐਸਸੀ ਨਰਸਿੰਗ ਜ਼ਿਲ੍ਹਾ ਮੋਗਾ ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਸਟਰ ਵੀਜ਼ਾ ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਆ ਹੁਣ ਪੰਜਾਬ ਵਿੱਚ ਹੈ ਲੜਕੀ ਦਾ ਭਰਾ ਕੈਨੇਡਾ ਪੀਆ ਨਾ ਮੈਰਿਡ ਹੈ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਪਿਤਾ ਦਾ ਕੈਨੇਡਾ ਕੈਨੇਡਾ ਦਾ ਸੁਪਰ ਵੀਜ਼ਾ ਇਹਨਾਂ ਨੂੰ ਕੈਨੇਡਾ ਪੀਆ ਲੜਕਾ ਚਾਹੀਦਾ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲਾਲਾਬਾਦ ਕੱਦ 5 ਫੁੱਟ 2 ਇੰਚ ਜਨਮ 31/10/1998 ਪੜ੍ਹਾਈ ਪਲੱਸ 2 ਨਾਨ ਮੈਡੀਕਲ ਕੈਨੇਡੀਅਨ ਸਟੱਡੀ ਕੰਪਿਊਟਰ ਐਂਜਿਨੀਅਰਿੰਗ ਟੈਕਨੀਕਲ ਡਿਪਲੋਮਾ ਗੋਤਮਾਨ ਕਾਸ ਜਰਸੀ ਕੋ ਲਾਹੌਰੀਆ ਇੱਕ ਭਰਾ ਇਹਨਾਂ ਦਾ ਕੈਨੇਡਾ ਵਿੱਚ ਹੈ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਨੇ ਮੰਗ ਲੜਕਾ ਕੈਨੇਡਾ ਪੀਰ ਹੋਵੇ ਜ਼ਮੀਨ 5 ਤੋਂ 7 ਕਿੱਲੇ ਹੋਵੇ ਲੜਕਾ ਸਰਦਾਰ ਤੇ ਪਗਵੰਦਾ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੁਖਪ੍ਰੀਤ ਕੌਰ ਕਾਸਟ ਮਜਵੀ ਸਿੱਖ ਹੋ ਉਮਰ 24 ਸਾਲ ਗੋਤ ਸ਼ੇਰਗਿਲ ਕੱਦ 5 ਫੋਰ 4 ਇੰਚ ਪੜਾਈ ਜੋ ਕੇ ਵੀ ਦਾ ਐਗਜ਼ਾਮ ਕਲੀਅਰ ਕੰਪਿਊਟਰ ਦਾ ਪਿਤਾ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇਹ ਦੋ ਭੈਣਾਂ ਇੱਕ ਭਰਾ ਨੇ ਪ੍ਰਾ ਸਲੂਨ ਵਿੱਚ ਟ੍ਰੇਨਿੰਗ ਲੈਂਦੇ ਆ ਭੈਣ ਨਰਸਿੰਗ ਕਰ ਰਹੀ ਆ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਚੁੱਕ ਕੇ ਜਾਣ ਲਈ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ ਲੜਕਾ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀਵੰਦਨ ਨਹੀਂ ਆ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਜਨਮ 1990 ਪੜ੍ਹਾਈ ਬੀਏ ਡਿਪਲੋਮਾ ਇਨ ਕੰਪਿਊਟਰ ਡੀਸੀਏ ਕੱਦ 5 ਫੁੱਟ 3 ਇੰਚ ਤਿੰਨ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਮੰਗ ਇਹਨਾਂ ਨੂੰ ਜਰਸੀ ਖਲੜਕਾ ਚਾਹੀਦਾ ਲੜਕੇ ਨੂੰ 12 ਕਿੱਲੇ ਜ਼ਮੀਨ ਹੋਵੇ ਲੜਕਾ ਆਸਟ੍ਰੇਲੀਆ ਕੈਨੇਡਾ ਜਾਂ ਜੁਕ ਕੇ ਪੀਅਰ ਹੋਵੇ ਇੰਡੀਆ ਤੇ ਜਾਂ ਸਰਕਾਰੀ ਨੌਕਰੀ ਤੇ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤੇ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀ ਇੱਕ ਸੋਹਣੀ ਸੁਨਖੀ ਲੜਕੀ ਜਨਮ 1992 ਕਦਮ 5 ਫਰ 6 ਇੰਚ ਗੋਤ ਸ਼ੀਨਾ ਪਤਾ ਨਹੀਂ ਉਹ ਚੰਡੀਗੜ੍ਹ ਪੜ੍ਹਾਈ ਪੋਸ ਗ੍ਰੈਜੂਏਟ ਹੈ ਇੰਗਲਿਸ਼ ਕੰਮ ਪ੍ਰੋਫੈਸਰ ਅਤੇ ਪੀ ਐਚ ਡੀ ਮੰਗ ਰਿਆ ਨੂੰ ਵਧੀਆ ਸੋਹਣਾ ਸੁਣਾ ਖੱਲੜਕਾ ਕਲੀਨ ਸੇ ਵ ਇਹਨਾਂ ਦੇ ਬਰਾਬਰ ਪੜਿਆ ਲਿਖਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਜੁਕੇ ਪੀ ਐਚ ਡਾ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸਿਟੀ ਦੇ ਸੜਕ ਤੇ 70 ਕਿਲੋਮੀਟਰ ਦੇ ਏਰੀਏ ਨੂੰ ਪਹਲ ਆ ਫੋਨ ਨੰਬਰ ਦਿੱਤੇ ਆ ਜੀ ਵਟਸਐਪ ਨੰਬਰ ਤੁਸੀਂ ਵਿਧੇਰੇ ਜਾਣਕਾਰੀ ਪਰਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 4 ਇੰਚ ਕਾਸ ਡਰਸੀ ਗੋਤ ਬੇਰਕ ਪਤਾ ਕਰਨਾਲ ਪੜਾਈ ਮਾਸਟਰ ਡਿਗਰੀ ਇਨ ਬਾਇਓਟੈਕਨੋਲੋਜੀ ਫ্রম ਥਾਪਰ ਯੂਨੀਵਰਸਿਟੀ ਪਟਿਆਲਾ ਇੰਡੀਆ ਪੀ ਐਚ ਡੀ ਇਨ ਨਿਊਰੋਸਾਇੰਸ ਫ্রম ਯੂ ਐਨ ਐਸ ਡਬਲਯੂ ਯੂਨੀਵਰਸਿਟੀ ਸਿਡਨੀ ਆਸਟ੍ਰੇਲੀਆ ਰਸੀਵਡ ਮਲਟੀਪਲ ਸਕਾਲਰਸ਼ਿਪ ਐਂਡ ਅਵਾਰਡ ਡਿਊਰਿੰਗ ਪੀ ਐਚ ਡੀ ਡਿਗਰੀ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇਕਪਰਾ ਅਨਮੈਰਿਡ ਹੈ ਲੜਕੀ ਸੋਨੀ ਸਨੱਖੀ ਵਧੀਆ ਘਰ ਪਰਿਵਾਰ ਤੋਂ ਆ ਜੌਬ ਪੋਸਟ ਡਾਕਟਰ 올 ਸਾਇੰਸਟ ਸਾਇੰਟਿਸਟ ਇਨ ਕੰਪੈਗਿਨ ਯੂਨੀਵਰਸਿਟੀ ਡੈਨਮਾਰਕ ਲੜਕੀ ਡੈਨਮਾਰਕ ਸਿਟੀ ਵਿੱਚ ਰਹਿੰਦੀ ਹੈ ਮੰਗਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਬੈਲੈਸ ਸੈਟਰਡ ਲੜਕਾ ਚਾਹੀਦਾ ਹੈ ਲੜਕਾ ਸਿਰਫ ਯੂਰਪ ਕੰਟਰੀ ਤੋਂ ਹੋਵੇ ਜਿਵੇਂ ਡੈਨਮਾਰਕ ਜਰਮਨੀ ਨਾਰਵੇ ਇਟਲੀ ਸਵੀਡਨ ਆਦ ਕੰਟਰੀ ਤੋਂ ਹੋਵੇ ਇਹਨਾਂ ਨੂੰ ਕੇਵਲ ਯੂਰਪ ਕੰਟਰੀ ਦੇ ਮੈਰਿਜ ਵੀਰੋ ਵਾਲੇ ਫੋਨ ਕਰ ਸਕਦੇ ਨੇ ਇਹਨਾਂ ਨੂੰ ਇੰਡੀਆ ਵਾਲੇ ਮੈਰਿਜ ਵੀਰੋ ਵਾਲੇ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮਿਕ 1212 ਜਨਮਿਕ 12/1996 ਕੱਦ 5 ਫੁੱਟ 2 ਇੰਚ ਕਾਸ ਜਰਸੀ ਗੁੱਤ ਬਰਾੜ ਪੜਾਈ +2 ਮੈਡੀਕਲ ਕੈਮੀਕਲ ਲੈਬ ਟੈਕਨੀਸ਼ੀਅਨ ਦੁਰਮਕਾਲ ਜੋਸਵਾ অন্ਟਾਰੀਓ ਕੈਨੇਡਾ ਇੰਡੀਆ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਪੈਣ ਮੈਰਿਡ ਹੈ ਇੱਕ ਪਰਾ ਅਨਮੈਰਿਡ ਹੈ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ ਲੜਕੀ ਸੋਹਣੀ ਸੁਨਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਕੈਨੇਡਾ ਪੀਅਰ ਹੈ ਮੰਗਰ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕਾ ਕੈਨੇਡਾ ਪੀਅਰ ਹੋਵੇ ਭਾਵੇਂ ਵਰਕ ਪਰਮਿਟ ਤੇ ਹੋਵੇ ਜਾਂ ਸਟੱਡੀ ਵੀਜ਼ੇ ਤੇ ਹੋਵੇ ਇਹਨਾਂ ਨੂੰ ਰਿਸ਼ਤਾ ਇਹੋ ਜਿਹਾ ਚਾਹੀਦਾ ਜੋ ਲੜਕੀ ਦੇ ਭਰਾ ਨੂੰ ਬਾਹਰ ਲੈ ਜਾ ਸਕੇ ਭਾਵੇਂ ਕੰਟਰੈਕਟ ਮੈਰਿਜ ਰਾਹੀ ਭਾਵੇਂ ਫੱਕੀ ਮੈਰਿਜ ਰਾਹੀ ਸਕੇ ਭੈਣ ਭਰਾਵਾਂ ਨੂੰ ਪਹਿਲਾਂ ਜੀ ਮੈਰਿਜ ਵਿਰੋਧੀ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸ ਜਰਸੀ ਖੰਡਿਆ ਦਾ ਪਤਾ ਜਲੰਧਰ ਪੜਾਈ ਬੀਐਸਸੀ ਨਰਸਿੰਗ ਨਿਊਜ਼ੀਲੈਂਡ ਤੋਂ ਆਇਲਰਡ ਸਕੋਰ 8 ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਦੋ ਭਰਾ ਨੇ ਲੜਕੀ ਨਿਊਜ਼ੀਲੈਂਡ ਸਿਟੀਜ਼ਨ ਆ ਜੋ ਆਵਾਰਾ ਨਰਸਾ ਨਿਊਜ਼ੀਲੈਂਡ ਹਸਪਤਾਲ ਵਿੱਚ ਗਵਰਨਮੈਂਟ ਜੌਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਜੀਟੇਰੀਅਨ ਐਜੂਕੇਟਿਡ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 25 ਤੋਂ 30 ਸਾਲ ਤੱਕ ਕੋਈ ਕੈਨੇਡਾ ਨਿਊਜ਼ੀਲੈਂਡ ਯੂਐਸਏ ਲੜਕੇ ਨੂੰ ਪਹਿਲ ਹੈ ਸਟੱਡੀ ਵੀਜ਼ਾ ਤੇ ਵਰਕ ਪਰਮਿਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਤਲਾਕਸ਼ੂਦਾ ਜਾਂ ਮੈਰਿਜ ਵੀਰੋ ਵਾਲੇ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ జనమ నమకౌర జన్మ జులా ఉరవే కద్దు ఫుడ్ే కాసర్ ਕਾਸ ਸਿੱਖ ਰਾਜਪੁੱਤਰ ਠੋੜ ਪੜਾਈ ਵੀ ਐਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ ਲੜਕੀ ਕੋਲ ਕੈਨੇਡਾ ਦਾ ਵਿਸਟਰ ਵੀਜ਼ਾ 2035 ਤੱਕ ਹੋਣ ਲੜਕੇ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਸਕੂਲ ਵਿੱਚ ਲੈਕਚਰਰ ਰਿਟਾਇਰ ਨੇ ਪਿਤਾ 2021 ਵਿੱਚ ਇੱਕ ਸਪੈਨ ਨੇ ਡਿਪਟੀ ਸਕੱਟਰੀ ਪੰਜਾਬ ਵਿਧਾਨ ਸਭਾ ਵਿੱਚ ਸਨ ਪਤਾ ਹੁਸ਼ਿਆਰਪੁਰਾ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਸਿੱਖ ਰਾਜਪੁੱਤਰ ਠੋੜ ਕਾਸ ਦੇ ਲੜਕੇ ਨੂੰ ਪਹਿਲਾ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਜੇ ਇੰਡੀਆ ਤੋਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਲਾਈਨ ਵਿੱਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸਟ 6.5 ਪੜ੍ਹਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜ੍ਹਾਈ ਬੀਐਸਸੀ ਨਰਸਿੰਗ ਜੌਬ ਗਵਰਨਮੈਂਟ ਰਜਿਸਟਰ ਨਰਸ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਆ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਆ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੇ ਲਿਖੇ ਜਰਸੀ ਕਾਸ਼ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚੋਂ ਵੀ ਨਿਜੀਨੈਡ ਤੋਂ ਲੜਕੇ ਨੂੰ ਪਹਿਲਾ ਲੜਕਾ ਨਿਸ਼ਾਰਾ ਹੈ ਤੋਂ ਵੀ ਜੇ ਇੰਡੀਆ ਤੋਂ ਬੇਤਾ ਵਧੀਆ ਜੌਬ ਜਾਂ ਬਿਜ਼ਨਸ ਕਰਦਾ ਹੋਵੇ ਲੜਕਾ ਸੁਣਾ ਸੁਣਖਾ ਬੜ ਉਹ ਵਟਸਐਪ ਨੰਬਰ ਦਿੱਤੇ ਆ ਪਰਵਾਰ ਦੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਕੋਮਰਤੀ ਸਾਲ ਕਾ 5 ਫੁੱਟ 7 ਇੰਚ ਗੋਥ ਸਰਾਂ ਪਤਾ ਸੰਗਰੂਰ ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਨੇ ਜੌਬ ਲੜਕੀ ਵੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜਮੀਨ ਚੌਵੀ ਕਿੱਲੇ ਮੰਗ ਹੈ ਨਨੋ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਲੜਕਾ ਪੰਜਾਬ ਪੁਲਿਸ ਵਿੱਚ ਸੈਵਨ ਇਨਸਪੈਕਟਰ ਜੇ ਇਸ ਤੋਂ ਵੀ ਉੱਪਰ ਉਹਦੇ ਤੇ ਹੋਵੇ ਜਿਆ ਵਧੀਆ ਨੌਕਰੀ ਹੋਤੇ ਹੋਵੇ ਸਰਕਾਰੀ ਤੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੀਰੇ ਸਰਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1995 ਕੱਦ 5 ਫੁੱਟ 5 ਇੰਚ ਗੋਤ ਸਿੱਧੂ ਬਰਾੜ ਪੜਾਈ ਡਿਪਲੋਮਾ ਹਸਪੀਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਪ੍ਰਸ ਪਿਛਲੇ 6 ਸਾਲਾਂ ਤੋਂ ਪਤਾ ਚੰਡੀਗੜ੍ਹ ਸੇਤੀ ਪਿੰਜੋਗੜਾ ਪਰਿਵਾਰ ਵਿੱਚ ਪਿਤਾ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਕੈਨੇਡਾ ਵਿੱਚ ਹੈ ਭਰਾ ਕੋਈ ਨਹੀਂ ਜ਼ਮੀਨ 2 1/2 ਕਿੱਲੇ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਸੋਹਣੀ ਸੁਨੱਖੀ ਹੈ ਲੜਕੀ ਸਾਇਪ੍ਰਸ ਵਿੱਚ ਆ ਮੰਗਿਆ ਨੂੰ ਵਧੀਆ ਘਰ ਪਰਿਵਾਰ ਤੋਂ ਵਧੀਆ ਬੜੇ ਲਿਖੇ ਸੋਨਾ ਸੁਨੱਖਾ ਗੁਰਸਿੱਖ ਪਰਿਵਾਰ ਤੋਂ ਅਮਰਤਧਾਰੀ ਲੜਕਾ ਚਾਹੀਦਾ ਕਟਿੰਗ ਵਾਲੇ ਲੜਕੇ ਫੋਨ ਨਾ ਕਰਨ ਜੀ ਲੜਕਾ ਜਰਸੀ ਕਾਸ ਤੋਂ ਹੀ ਹੋਵੇ ਕੈਨੇਡਾ ਪੀਆਰ ਜਾਂ ਜਰਮਨੀ ਪੀਆਰ ਲੜਕੇ ਨੂੰ ਪਹਿਲ ਹੈ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5-6 ਕਿੱਲੇ ਜ਼ਮੀਨ ਹੋਵੇ ਵਧੀਆ ਬਿਜ਼ਨਸ ਕਰਦਾ ਹੋਵੇ ਲੜਕਾ ਮੋਗਾ ਫਰੀਦਕੋਟ ਭਾਈਕੀ ਤਲਵੰਡੀ ਜੀਰਾ ਕਰਨਤਨ ਸਾਹਿਬ ਨਿਊ ਚੰਡੀਗੜ੍ਹ ਤੋਂ ਹੋਵੇ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਸੀ ਵਧੇਰੇ ਸਰਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨੀਰਜ ਮੈਨੀ ਜਨਮ 1988 ਕੱਦ 5 ਫੁੱਟ 5 ਇੰਚ ਕਾਸਟ ਖੱਤਰੀ ਪੜਾਈ ਬੀਐਸਸੀ ਨਰਸਿੰਗ ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਦੋਨੋਂ ਮੈਰਿਡ ਨੇ ਇੱਕ ਇੰਡੀਆ ਵਿੱਚ ਇੱਕ ਆਸਟ੍ਰੇਲੀਆ ਵਿੱਚ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਵਿਅਕਸੂਰ ਹੈ ਪਤਾ ਇਹਨਾਂ ਦਾ ਫਿਰੋਜ਼ਪੁਰਾ ਮੰਗਦੇ ਹਨ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਕਟਿੰਗ ਵਾਲਾ ਨਸ਼ਾ ਰਹਿਤ ਲੜਕਾ ਵੈਸ਼ ਨੂੰ ਚਾਹੀਦਾ ਹੈ ਲੜਕਾ ਭਾਵੇਂ ਤਲਾਕਸ਼ੁਦਾ ਹੋਵੇ ਭਾਵੇਂ ਇਕਵਾਰਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਆ ਬਾਕੀ ਅਮਰੀਕਾ, ਇੰਗਲੈਂਡ, ਨੀਜ਼ਰਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਨੇ ਮੈਰिज ਹੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਸਿਰ ਬਰਸਪ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਹਿੰਦੂ ਜੱਟ ਲੜਕੀ ਜਨਮ 1997 ਕੱਦ 5 ਫੁੱਟ 2 ਇੰਚ ਪੜਾਈ ਪਲੱਸ 2 ਸੀਬੀਐਸਸੀ ਬੀਐਸਸੀ ਨਰਸਿੰਗ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਗਵਰਨਮੈਂਟ ਜੌਬ ਕਰਦਾ ਜੌਬ ਲੜਕੀ ਨਰਸਿੰਗ ਅਫਸਰ ਆ ਤਨਖਾ 1 ਲੱਖ 5000 ਮਹੀਨੇ ਦੀ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ मां गाना नु ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਗਵਰਨਮੈਂਟ ਜੋਬ ਤੇ ਹੋਵੇ ਜਿਵੇਂ ਨਰਸਿੰਗ ਅਫਸਰ ਫਾਰਮੇਸੀ ਕੇਂਦਰੀ ਵਿਦਿਆਲੇ ਏਮਪਲੋਏ ਆਰਮੀ ਨੇਵੀ 에어 ਫੋਰਸ ਸੀਆਰ ਪੀਐਫ ਸੀਆਈਐਸਐਫ ਆਈਟੀ ਬੀਪੀ ਬੀਐਸਐਫ ਅਸਾਮ ਰਾਈਫਲਸ ਬੀਆਰਓ ਆਰ ਪੀਐਫ ਰੇਲਵੇ ਲੜਕੇ ਨੂੰ 5 ਕਿਲੇ ਜ਼ਮੀਨ ਹੋਵੇ ਲੜਕਾ ਜਲੰਧਰ ਗੁਰਦਾਸਪੁਰ ਅਮਰਸਰ ਸਾਹਿਬ ਪਠਾਨਕੋਟ ਚ ਪੰਜਾਬ ਜੰਮੂ ਤੋਂ ਹੋਵੇ ਮੈਰ ਜੀਵਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਸਰਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਗੋਤਕਾਰ ਉਕਾਸ ਸੈਸੀ ਬਾਲਮਿਕ ਜਨਮ 1995 ਕੱਦ 5 ਫਟ 8 ਇੰਚ ਪੜਾਈ ਕੰਪਿਊਟਰ ਪ੍ਰੋਗਰਾਮ ਇੰਡੀਆ ਦਾ ਪਤਾ ਹੁਸੈਨਪੁਰ ਪਰਵਾਰ ਦਾ ਗ੍ਰੀਸ ਵਿੱਚ ਗੈਸ ਸਟੇਸ਼ਨ ਬਿਜ਼ਨਸ ਦਾ ਇੱਕ ਭਰਾ ਯੂਐਸਏ ਵਿੱਚ ਹੈ ਲੜਕੀ ਕੈਨੇਡਾ ਵਿੱਚ ਪੀਆਰ ਹੈ 11 ਸਾਲ ਤੋਂ ਕੈਨੇਡਾ ਵਿੱਚ ਹੈ ਲੜਕੀ ਦੇ ਸਾਰੇ ਪਰਿਵਾਰ ਕੋਲ ਯੂਰਪ ਦੀ ਨੈਸ਼ਨੈਲਿਟੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਸੋਹਣਾ ਸੁਨੱਖਾ ਕਟਿੰਗ ਵਾਲਾ ਲੜਕਾ ਚਾਹੀਦਾ ਲੜਕਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਐਸੀ ਕਾਲਸ ਨੂੰ ਪਹਿਲਾ ਲੜਕੇ ਦਾ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਚਨਾ ਤਗੜਾ ਨਾ ਮਾਰੇ ਲੜਕੀ ਕੱਦ 5 ਫੁੱਟ 2 ਇੰਚ ਜਨਮ 2 11 1992 ਜਨਮ ਦਾ ਸਮਾਂ 7:34 ਪੀਐਮ ਜਨਮ ਸਥਾਨ ਜਲੰਧਰ ਕਾਸ਼ ਟੌਂਕ 76 ਸ਼ਿੰਬਾ ਤੋਂ ਗੋਤ ਤਗੜ ਤੇ ਕਰੀਰ ਪੜ੍ਹਾਈ ਐਮਐਸਸੀ ਮੈਥਮੈਟਿਕਸ ਬੀਐਡ ਰਵਤਾ ਲੱਡ ਵਾਲੀ ਰੋਡ ਨੇੜੇ ਬੀਐਸਐਫ ਚੌਂਕ ਜਲੰਧਰ ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਕਪੜਾ ਹੈ ਅਨਮੈਰਿਡ ਹੈ ਮੰਗ ਹਨ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਭਾਵੇਂ ਲੜਕਾ ਇੰਡੀਆ ਤੋਂ ਹੋਵੇ ਭਾਵੇਂ ਐਨ ਆਰ ਆਈ ਹੋਵੇ ਲੜਕਾ ਜਲੰਧਰ ਹੁਸ਼ਿਆਰਪੁਰ ਲੁਧਿਆਣਾ ਤੋਂ ਹੋਵੇ ਹੋਰ ਸੰਪਰਕ ਨਾ ਕਰਨ ਜੀ ਲੜਕਾ ਸਿੰਡੇ ਕਾਸ ਤੋਂ ਹੀ ਹੋਵੇ ਫੋਨ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਸਾਂਝਕਾਰੀ ਪਰਿਵਾਰ ਤੋਂ ਲੈ ਸਕਦੇ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਰਸਵਿਦਾ ਸਿੰਘ ਸਿੱਖ ਜਨਮ 1991 ਕੱਦ 5 ਫੁੱਟ 5 ਇੰਚ ਪੜਾਈ ਐਮਏ ਬੀਐਡ ਐਂਟੀਟੀ ਜੌਬ ਪ੍ਰਾਈਵੇਟ ਟੀਚਰ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਖਪਰਾ ਪ੍ਰਾਈਵੇਟ ਜੌਬਕਰ ਦਾ ਦੋ ਪੜਾਣਾ ਮੈਰਿਟ ਨੇ ਜੁਕੇ ਵਿੱਚ ਸੈਟਲਾ ਪਤਾ ਲੁਧਿਆਣਾ ਲੜਕੀ ਸੋਣੀ ਸੁਨੱਖੀ ਆ ਮੰਗ ਹੈ ਇਹਨਾਂ ਨੂੰ ਰਵਿਦਾ ਸਿੰਘ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ ਲੜਕਾ ਆਰਮੀ ਜਾਂ ਪੁਲਿਸ ਵਿੱਚ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਿਲ ਆ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਖਾਦਤਪਨ ਫਰਸ਼ੀਨ ਜਨਮ 1992 ਪੜ੍ਹਾਈ ਐਮਸੀਏ ਪਤਾ ਗੁਰਦਾਸਪੁਰ ਲੜਕੀ ਕੈਨੇਡਾ ਪੀਆਰ ਆ ਲੜਕੀ ਥੋੜੇ ਸਮੇਂ ਤੋਂ ਤਲਾਕਸ਼ੂਦਾ ਸੋਹਣੀ ਸੁਨੱਖੀ ਆ ਮੰਗ ਹੈ ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਆਰਾ ਜਾਂ ਤਲਾਕਸ਼ੂਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ अगला रिश्ता नोट ਕਰੋ ਜੀ ਨਾਮ ਕੌਰ ਹਨਮੈ ਲੜਕੀ ਜਨਮ 2 2 1983 ਪੜ੍ਹਾਈ ਐਮਏ ਐਮਏ ਬੀ ਐਡ ਕੱਦ 5 ਫੁੱਟ 5 ਇੰਚ ਰੰਗ ਸਾਫ ਐਸਸੀ ਕਾਸਟ ਐਸਸੀ ਪਿਤਾ ਦਾ ਗੋਤ ਜਿਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਨੇ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਇਹਨਾਂ ਦੀਆਂ ਦੋ ਭੈਣਾਂ ਹੋਰ ਨੇ ਇੱਕ ਭੈਣ ਮੈਰਿਡ ਹੈ ਇੱਕ ਕਾਲਜ ਵਿੱਚ ਲੈਕਚਰਰ ਹੈ ਇੱਕ ਭੈਣ ਮੈਂਟਲੀ ਥੋੜਾ ਵੀਕ ਹੈ ਇੱਕ ਭਰਾ ਮੈਰਿਡ ਜੌਬ ਕਰਦਾ ਪਤਾ ਹੁਸ਼ਿਆਰਪੁਰਾ ਲੜਕੀ ਦੀ ਸਾਰੀ ਫੈਮਿਲੀ ਸਸੰਗੀ ਵੈਸ਼ਨੂਆ ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗ ਰਾਹ ਨੂੰ ਵੈਸ਼ਨੂ ਪਰਵਾਰ ਤੋਂ ਲੜਕਾ ਚਾਹੀਦਾ ਅਸੀ ਕਾਸ ਨੂੰ ਫੈਲ ਹੈ ਸਰੀਰਕ ਤੌਰ ਤੇ ਭਾਰੇ ਲੜਕੇ ਇਹਨਾਂ ਨੂੰ ਸੰਪਰਕ ਕਰਨ ਹੋਰ ਫੋਨ ਨਾ ਕਰਨ ਜੀ ਲੜਕਾ ਨਮਾਸ਼ਾਹ ਜਿਲੰਦਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਬੇ ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ ਐਨ ਆਰ ਆਈ ਤੇ ਮੈਰਿਜ ਜ਼ੀਰੋ ਵਾਲੇ ਵੀ ਪਰਿਵਾਰ ਨੂੰ ਫੋਨ ਨਾ ਕਰਨ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾ ਹਿੰਦੂ ਜੱਟ ਲੜਕੇ ਜਨਮ 1993 ਕੱਦ 5 ਫੁੱਟ 4 ਇੰਚ ਪੜ੍ਹਾਈ ਬੀਐਸਸੀ ਨਰਸਿੰਗ ਲੜਕੀ ਕੈਨੇਡਾ ਪੀਆਰ ਹੈ ਜੋਬ ਆਰਗੇਨਿਸਟਰ ਨਰਸਾ ਹਸਪਤਾਲ ਵਿੱਚ ਜੋਬ ਕਰਦੀ ਆ ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂ ਆਕਾਸ਼ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ ਜ਼ਿਲ੍ਹਾ ਗੁਰਦਾਸਪੁਰਾ ਮੰਗ ਹੈ ਨਾ ਨੂੰ ਸ਼ੁੱਧ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਜੀ ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਜਾਂ ਵਧੀਆ ਨੌਕਰੀ ਤੇ ਉਹ ਲੜਕੇ ਕੋਲੇ ਵਧੀਆ ਜ਼ਮੀਨ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ ਲੜਕਾ ਸ੍ਰੀ ਖਾਨਦਾਨ ਤੋਂ ਹੋਵੇ ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਬਰਕ ਕਰ ਸਕਦੇ ਨੇ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 23/5/1997 ਪੜਾਈ ਡਾਕਟਰ ਬੀਏ ਐਮਐਸ ਜੌਬ ਮੈਡੀਕਲ ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ ਘ ਭਰਾ ਐਮਬੀਬੀਏ ਸਟੂਡੈਂਟ ਜੀਐਮਸੀ ਪਟਿਆਲਾ ਤੋਂ ਇਹ ਕਿ ਸਿੱਖ ਫੈਮਿਲੀ ਤੋਂ ਆਕਾਸ਼ ਸੈਸ ਲਵਾਰਾ ਮੰਗ ਰਿਹਾ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਦੇ ਲੜਕਾ ਚਾਹੀਦਾ ਕਿਸੇ ਵੀ ਕਾਸਟ ਦੇ ਨਾਲ ਸੰਪਰਕ ਕਰ ਸਕਦੇ ਨੇ ਕੋਈ ਜਾਤੀਬੰਦਨ ਨਹੀਂ ਇਹਨਾਂ ਨੂੰ ਪਟਿਆਲਾ ਚੰਡੀਗੜ੍ਹ ਲੁਧਿਆਣਾ ਜੰਮੰਦਰ ਨੇੜੇ ਦੇ ਇਲਾਕਿਆਂ ਨੂੰ ਪਹਿਲਾ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 25 12 2007 ਪਤਾ ਧੂਰੀ ਕਾਸ਼ਵਦਾਸ ਸਿੱਖ ਪੜਾਈ ਪਲੱਸ 2 ਕੰਪਿਊਟਰ ਕੋਰਸ ਪਲੱਸ 7 ਬੈਂਡ ਕੱਦ ਪੰਜ ਫਿਰ 2 ਇੰਚ ਇੱਕ ਭੈਣ ਇੱਕ ਭਰਾ ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਰਵਿਦਾਸ ਸਿੱਖ ਲੜਕੇ ਨੂੰ ਪਹਿਲਾ ਜੇ ਕਿਸੇ ਉਤਰਮ ਦੌਰ ਦਾ ਕੋਟਰਾ ਮੇਰੇ ਲੱਗੇ ਲੜਕੇ ਲੜਕੀ ਦੇ ਵਿੱਚ ਕਿਸੇ ਵੀ ਆਪਣੇ ਲੜਕਾ ਜਾਂ ਲੜਕੀ ਦੇ ਅਗਲਾ ਰਿਸ਼ਤਾ ਨੋਟ ਕਰਨਾ ਚਾਹਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨਾਮ ਕੌਰ ਸਿੱਖ ਸੋਣੀ ਸਖੀ ਲੜਕੀ ਜਨਮ ਉਸ ਤੋਂ ਬਾਅਦ ਵਿੱਚ ਗੋਤ ਘਾਟ ਲਈ ਜਾਂਦੀ ਹੈ ਗੋਤ ਸ਼ੀਨਾ ਬਤ ਕਲੀਨ ਸਟਾਨਵਰ ਪ੍ਰੋਫੈਸਰ ਅਤੇ ਪੀ ਐਚ ਡੀ ਮੰਗ ਇਹਨਾਂ ਨੂੰ ਵਧੀਆ ਸੋਨਾ ਸੁਨੱਖਾ ਲੜਕਾ ਕਲੀਨ ਸੇ ਵੀ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕਨੇਡਾ ਅਮਰੀਕਾ ਆਸਟ੍ਰੇਲੀਆ ਜੁਕੇ ਪੀ ਐਚ ਡੀ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਲਰ ਟਰੱਕ ਡਰਾਈਵਰ ਫੋਨ ਨਾਗਰਨ ਜੀ ਇਹਨਾਂ ਦੀ ਸਿਟੀ ਤੇ ਸਾਰ ਤੇ 70 ਕਿਲੋਮੀਟਰ ਦੇ ਏਰੀਆ ਨੂੰ ਪਹਲ ਆ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ